ਜਿੱਥੇ ਸੱਚ ਦੀ ਆਵਾਜ਼ ਦਬਾ ਦਿੱਤੀ ਜਾਂਦੀ ਹੈ, ਉੱਥੇ ਮੀਡੀਆ ਨਾ ਸਿਰਫ ਖਾਮੋਸ਼ ਹੁੰਦੀ ਹੈ, ਪਰ ਭ੍ਰਿਸ਼ਟ ਵੀ ਹੋ ਜਾਂਦੀ ਹੈ। ਆਓ ਅੱਜ ਤਾਜ਼ਾ ਅੰਕੜਿਆਂ ਦੇ ਹਿਸਾਬ ਨਾਲ ਦੁਨੀਆ ਦੇ ਕੁਝ ਅਜਿਹੇ ਦੇਸ਼ਾਂ ਤੇ ਝਾਤ ਮਾਰੀਏ ਜਿੱਥੇ ਮੀਡੀਆ ਮਤਲਬ ਗੰਭੀਰ ਚੁਣੌਤੀਆਂ ਦਾ ਸਾਹਮਣਾ ਕਰ ਰਹੀ ਹੈ। ਅਸੀਂ ਉਹਨਾਂ ਥਾਵਾਂ ਦੀ ਗੱਲ ਕਰਾਂਗੇ ਜਿੱਥੇ ਸਰਕਾਰੀ ਦਬਾਅ ਹੈ, ਪੈਸੇ ਦੀ ਤੰਗੀ ਹੈ ਤੇ ਕਈ ਵਾਰ ਤਾਂ ਸਿੱਧੇ ਹਮਲੇ ਵੀ ਹੁੰਦੇ ਨੇ ਸੱਚ ਨੂੰ ਰੋਕਣ ਲਈ। ਇਹ ਬਹੁਤ ਬਹੁਤ ਜ਼ਰੂਰੀ ਮੁੱਦਾ ਹੈ ਕਿਉਂਕਿ ਇਸ ਦਾ ਸਿੱਧਾ ਅਸਰ, ਤੁਸੀਂ ਦੇਖੋ, ਲੋਕਤੰਤਰ ਤੇ ਪੈਂਦਾ ਹੈ।
ਬਿਲਕੁਲ।
ਤਾਂ ਚਲੋ ਆਪਾਂ ਸ਼ੁਰੂ ਕਰਦੇ ਹਾਂ। ਇਸ ਲਿਸਟ ਨੂੰ ਅਸੀਂ ਹੇਠਾਂ ਤੋਂ ਉੱਪਰ ਵੱਲ ਦੇਖਾਂਗੇ, 8ਵੇਂ ਨੰਬਰ ਤੋਂ। ਨੰਬਰ 8 ਤੇ ਹੈ ਕੀਨੀਆ। ਇੱਥੇ ਕੀ ਹੋ ਰਿਹਾ ਹੈ ਕਿ ਸਟੈਂਡਰਡ ਤੇ ਨੇਸ਼ਨ ਵਰਗੇ ਵੱਡੇ ਮੀਡੀਆ ਗਰੁੱਪ ਨੇ, ਉਹਨਾਂ ਨੂੰ ਆਨਲਾਈਨ ਹਮਲਿਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਪੈਸੇ ਦੀ ਤੰਗੀ ਇੰਨੀ ਹੈ ਕਿ ਸਟਾਫ ਘਟਾ ਰਹੇ ਨੇ, ਤਨਖਾਹਾਂ ਵੀ ਟਾਈਮ ਤੇ ਨਹੀਂ ਮਿਲ ਰਹੀਆਂ। ਇੱਕ ਹੋਰ ਗੱਲ, ਟਿਕਟੌਕ ਤੇ ਪਾਬੰਦੀ ਲਾਉਣ ਦੀ ਕੋਸ਼ਿਸ਼ ਵੀ ਹੋਈ। ਇਹ ਵੀ ਇੱਕ ਤਰ੍ਹਾਂ ਦਾ ਸਰਕਾਰੀ ਦਬਾਅ ਹੀ ਦੱਸਦਾ ਹੈ।
ਹਾਂਜੀ।
ਸੱਤਵੇਂ ਨੰਬਰ ਤੇ ਆਉਂਦਾ ਹੈ ਦੱਖਣੀ ਅਫਰੀਕਾ। ਇੱਥੇ ਤਾਂ ਹਾਲਤ ਇਹ ਹੈ ਕਿ ਅਖਬਾਰ ਹੀ ਬੰਦ ਹੋ ਰਹੇ ਨੇ, ਜਿਵੇਂ ਪ੍ਰਿਟੋਰੀਆ ਨਿਊਜ਼।
ਬੰਦ ਹੋ ਗਿਆ।
ਬਹੁਤ ਸਾਰੇ ਲੋਕਾਂ ਦੀਆਂ ਨੌਕਰੀਆਂ ਗਈਆਂ ਨੇ ਤੇ ਮੀਡੀਆ ਵਾਲੇ ਆਪਸ ਵਿੱਚ ਵੀ ਲੜ ਰਹੇ ਨੇ, ਇੱਕ ਦੂਜੇ ਖਿਲਾਫ ਗਲਤ ਖਬਰਾਂ ਫੈਲਾ ਰਹੇ ਨੇ। ਲੋਕਾਂ 'ਚ ਵੀ ਗਲਤ ਸੂਚਨਾ ਬਾਰੇ ਬਹੁਤ ਚਿੰਤਾ ਹੈ। ਕੋਈ 81% ਲੋਕ ਫਿਕਰਮੰਦ ਨੇ ਇਸ ਬਾਰੇ। ਫਿਰ 6ਵੇਂ ਨੰਬਰ ਤੇ ਬੁਲਗਾਰੀਆ। ਇੱਥੇ ਮੀਡੀਆ ਤੇ ਲੋਕਾਂ ਦਾ ਭਰੋਸਾ ਬਹੁਤ ਘਟ ਗਿਆ ਹੈ। ਸਿਆਸੀ ਵੰਡੀਆਂ ਬਹੁਤ ਨੇ, ਖਾਸ ਕਰਕੇ ਰੂਸ ਯੂਕਰੇਨ ਮਸਲੇ ਤੇ। ਤੇ ਪੈਸੇ ਦੇ ਲੈਣ ਦੇਣ ਨੇ ਵੀ ਆਜ਼ਾਦ ਮੀਡੀਆ ਨੂੰ ਨੁਕਸਾਨ ਪਹੁੰਚਾਇਆ। ਮਾਲਕੀ ਬਦਲ ਰਹੀ ਹੈ, ਸਰਕਾਰੀ ਪੈਸਾ ਵਰਤਿਆ ਜਾ ਰਿਹਾ ਹੈ, ਇਹ ਸਭ ਚੱਲ ਰਿਹਾ ਹੈ। ਪੰਜਵੇਂ ਨੰਬਰ ਤੇ ਹੈ ਰੋਮਾਨੀਆ। ਇੱਥੇ ਇੱਕ ਪੱਤਰਕਾਰ ਸੀ ਐਮਿਲੀਆ ਸ਼ੇਰਕਨ, ਉਹਦਾ ਕੇਸ ਸਿੱਧਾ ਦੱਸਦਾ ਹੈ ਕਿ ਸਰਕਾਰੀ ਦਬਾਅ ਤੇ ਧਮਕੀਆਂ ਕਿਵੇਂ ਕੰਮ ਕਰਦੀਆਂ ਨੇ। ਤੇ ਕਮਾਲ ਦੀ ਗੱਲ, ਸਿਆਸੀ ਪਾਰਟੀਆਂ ਸਰਕਾਰੀ ਪੈਸਾ ਵਰਤ ਰਹੀਆਂ ਨੇ ਮੀਡੀਆ ਤੇ ਪ੍ਰਚਾਰ ਲਈ। ਮਤਲਬ ਫਿਰ ਨਿਰਪੱਖਤਾ ਕਿੱਥੇ ਰਹਿ ਗਈ?
ਠੀਕ ਹੈ।
ਪੱਤਰਕਾਰਾਂ ਤੇ ਹਮਲੇ ਹੁੰਦੇ ਨੇ, ਕਤਲ ਹੁੰਦੇ ਨੇ ਤੇ ਸਰਕਾਰੀ ਨਿਊਜ਼ ਏਜੰਸੀ ਸੀ ਨੋਟੀਮੈਕਸ, ਉਹ ਵੀ ਬੰਦ ਕਰ ਦਿੱਤੀ। ਮਾਹੌਲ ਬਹੁਤ ਡਰਾਉਣਾ ਹੈ ਉੱਥੇ।
ਹਾਂਜੀ।
ਤੀਜੇ ਨੰਬਰ ਤੇ ਆ ਗਿਆ ਭਾਰਤ। ਇੱਥੇ ਸਰਕਾਰ ਨੇ ਕੋਸ਼ਿਸ਼ ਕੀਤੀ ਸੀ ਇੱਕ ਫੈਕਟ ਚੈੱਕ ਯੂਨਿਟ ਬਣਾਉਣ ਦੀ, ਸੋਸ਼ਲ ਮੀਡੀਆ ਨੂੰ ਕੰਟਰੋਲ ਕਰਨ ਲਈ, ਪਰ ਸੁਪਰੀਮ ਕੋਰਟ ਨੇ ਰੋਕ ਲਾ ਦਿੱਤੀ। ਦੂਜਾ, ਵੱਡੇ ਬਿਜ਼ਨਸ ਗਰੁੱਪ ਜਿਵੇਂ ਅਡਾਨੀ ਗਰੁੱਪ, ਉਹ NDTV, IANS ਵਰਗੇ ਮੀਡੀਆ ਹਾਊਸ ਖਰੀਦ ਰਹੇ ਨੇ। ਇਸ ਨਾਲ ਮੀਡੀਆ ਤੇ ਉਹਨਾਂ ਦਾ ਕੰਟਰੋਲ ਵਧ ਰਿਹਾ ਹੈ। ਤੇ ਨਿਊਜ਼ ਕਲਿੱਕ ਵਰਗੇ ਪੋਰਟਲ ਤੇ ਛਾਪੇ ਪਏ, ਅੱਤਵਾਦ ਦੇ ਇਲਜ਼ਾਮ ਲੱਗੇ। ਇਸ ਨਾਲ ਵੀ ਆਜ਼ਾਦ ਆਵਾਜ਼ਾਂ ਨੂੰ ਖਤਰਾ ਮਹਿਸੂਸ ਹੋ ਰਿਹਾ ਹੈ। ਦੂਜੇ ਨੰਬਰ ਤੇ ਹੈ ਫਿਲੀਪੀਨਜ਼। ਇੱਥੇ SMNI network ਹੈ, ਉਹਨਾਂ ਦੀ ਫਰੈਂਚਾਈਜ਼ ਖਤਰੇ 'ਚ ਪੈ ਗਈ। ਕਹਿੰਦੇ ਨੇ ਗਲਤ ਖਬਰਾਂ ਦਿੰਦੇ ਸੀ, ਰੈੱਡ ਟੈਗਿੰਗ ਕਰਦੇ ਸੀ। CNN Philippines ਵੀ ਬੰਦ ਹੋ ਗਿਆ। ਜਿਹੜੇ ਵੱਡੇ ਪੱਤਰਕਾਰ ਨੇ, ਜਿਵੇਂ ਨੋਬਲ ਇਨਾਮ ਜੇਤੂ ਮਾਰੀਆ ਰੇਸਾ, ਉਹਨਾਂ ਤੇ ਕੇਸ ਚੱਲ ਰਹੇ ਨੇ। ਹਾਲਾਂਕਿ ਇੱਕ ਚੰਗੀ ਖਬਰ ਇਹ ਹੈ ਕਿ ਇੱਕ ਪੱਤਰਕਾਰ ਸੀ ਪਰਸੀ ਲੈਪਿਡ, ਉਹਦੇ ਕਾਤਲ ਨੂੰ ਸਜ਼ਾ ਮਿਲੀ ਹੈ।
ਅੱਛਾ।
ਤੇ ਹੁਣ ਪਹਿਲੇ ਨੰਬਰ ਤੇ, ਜਿੱਥੇ ਹਾਲਾਤ ਸਭ ਤੋਂ ਵੱਧ ਮਤਲਬ ਚਿੰਤਾ ਵਾਲੇ ਦੱਸੇ ਜਾ ਰਹੇ ਨੇ, ਉਹ ਹੈ ਤੁਰਕੀ।
ਇੱਥੇ ਜਿਹੜਾ ਮੀਡੀਆ ਨੂੰ ਕੰਟਰੋਲ ਕਰਦਾ ਹੈ, RTUK, ਉਹ ਸਰਕਾਰ ਦੀ ਆਲੋਚਨਾ ਕਰਨ ਵਾਲੇ ਟੀਵੀ ਚੈਨਲਾਂ ਤੇ ਬਹੁਤ ਬਹੁਤ ਭਾਰੀ ਜੁਰਮਾਨੇ ਲਾ ਰਿਹਾ ਹੈ। ਖਾਸ ਕਰਕੇ ਚੋਣਾਂ ਤੋਂ ਬਾਅਦ ਇੱਕ ਨਵਾਂ ਕਾਨੂੰਨ ਆਇਆ, ਡਿਸਇਨਫਰਮੇਸ਼ਨ ਬਿੱਲ, ਉਸਨੇ ਪੱਤਰਕਾਰਾਂ ਲਈ ਹੋਰ ਮੁਸ਼ਕਿਲਾਂ ਖੜੀਆਂ ਕਰ ਦਿੱਤੀਆਂ ਨੇ। ਸੱਚ ਲਿਖਣਾ ਹੀ ਔਖਾ ਹੋ ਗਿਆ।
ਠੀਕ ਹੈ।
ਤਾਂ ਇਹ ਕੁਝ ਦੇਸ਼ ਸੀ ਜਿੱਥੇ ਮੀਡੀਆ ਲਈ ਕੰਮ ਕਰਨਾ ਬਹੁਤ ਔਖਾ ਹੋਇਆ ਪਿਆ ਹੈ। ਕਿਤੇ ਕਾਨੂੰਨ ਦਾ ਡਰ, ਕਿਤੇ ਪੈਸੇ ਦੀ ਤੰਗੀ, ਕਿਤੇ ਸਿੱਧੀਆਂ ਧਮਕੀਆਂ, ਮਤਲਬ ਹਰ ਤਰੀਕੇ ਨਾਲ ਸੱਚ ਨੂੰ ਦਬਾਉਣ ਦੀ ਕੋਸ਼ਿਸ਼ ਹੋ ਰਹੀ ਹੈ।
ਹਾਂਜੀ, ਤੇ ਜਦੋਂ ਮੀਡੀਆ ਆਜ਼ਾਦ ਨਹੀਂ ਹੁੰਦਾ, ਫਿਰ ਲੋਕਾਂ ਤੱਕ ਸਹੀ ਜਾਣਕਾਰੀ ਨਹੀਂ ਪਹੁੰਚਦੀ।
ਬਿਲਕੁਲ। ਤੇ ਸੋਚਣ ਵਾਲੀ ਗੱਲ ਇਹ ਹੈ ਕਿ ਜੇ ਜਾਣਕਾਰੀ ਦੇਣ ਵਾਲੇ ਹੀ ਸੁਰੱਖਿਅਤ ਤੇ ਆਜ਼ਾਦ ਨਹੀਂ, ਤਾਂ ਫਿਰ ਇੱਕ ਸੂਚਿਤ ਸਮਾਜ, ਇੱਕ ਲੋਕਤੰਤਰ ਕਿਵੇਂ ਮਜ਼ਬੂਤ ਹੋਵੇਗਾ? ਇਹ ਸਵਾਲ ਸਾਰਿਆਂ ਲਈ ਹੈ। ਜੇ ਤੁਹਾਨੂੰ ਸਾਡੀ ਇਹ ਗੱਲਬਾਤ, ਇਹ ਜਾਣਕਾਰੀ ਪਸੰਦ ਆਈ ਹੋਵੇ, ਤਾਂ ਪਲੀਜ਼ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਆਪਣੇ ਸੁਝਾਅ ਸਾਨੂੰ ਕਮੈਂਟਸ ਵਿੱਚ ਦੱਸ ਸਕਦੇ ਹੋ ਤੇ ਜੁਗਨੂ ਟਾਕਸ ਨੂੰ ਸੁਣਨ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ।